ਅਸਲਾਮ ਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਹ ਸਾਰੇ ਵਧੀਆ ਹੋਵੋਗੇ ਸੀਬੀਆਈ ਵਾਲਿਆਂ ਦੀ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਡੀਆਈਜੀ ਪੁੱਲਰ ਸਾਹਿਬ ਦੀ ਇੱਕ ਐਸੀ ਚੀਜ਼ ਸੀਬੀਆਈ ਦੇ ਹੱਥ ਲੱਗ ਗਈ ਹੈ ਜਿਸ ਦਾ ਕਰਕੇ ਹੁਣ ਨਾ ਤੇ ਕੋਈ ਵੱਡਾ ਸਰਕਾਰੀ ਅਫਸਰ ਤੇ ਨਾ ਹੀ ਕੋਈ ਸਿਆਸਤਦਾਨ ਤੇ ਨਾ ਹੀ ਕੋਈ ਪ੍ਰਾਪਰਟੀ ਡੀਲਰ ਜਿਹੜੇ ਕਿ ਕਰਪਟ ਹੈ ਉਹ ਬਚਣਗੇ ਕਿਉਂਕਿ ਸਭ ਦਾ ਰਿਕਾਰਡ ਸਾਹਮਣੇ ਆਏ ਨਾ ਆਖਰ ਸੀਬੀਆਈ ਵਾਲਿਆਂ ਦੇ ਹੱਥ ਡੀਆਈਜੀ ਪੁੱਲਰ ਦੀ ਐਸੀ ਕਿਹੜੀ ਚੀਜ਼ ਲੱਗ ਗਈ ਹੈ ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਚ ਜਾਣਨੇ ਆ ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਕਿ ਹਰਚਰਨ ਸਿੰਘ ਭੁੱਲਰ ਦੇ ਮੋਬਾਈਲ ਫੋਨ ਦੇ ਵਿੱਚੋਂ ਕਿਸ ਤਰ੍ਹਾਂ ਦਾ ਡਾਟਾ ਮਿਲਿਆ ਹੈ ਇੱਥੋਂ ਤੱਕ ਸੀਬੀਆਈ ਨੇ ਇਸ਼ਾਰਾ ਕੀਤਾ ਹੈ ਕਿ ਜਿਹੜੇ ਡੀਆਈਜੀ ਇਸ ਵੇਲੇ ਕਸਟਡੀ ਦੇ ਵਿੱਚ ਨੇ ਜਿਨ੍ਹਾਂ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਫੜਿਆ ਸੀ ਉਹ ਅਦਾਲਤੀ ਕੰਮਕਾਰ ਨੂੰ ਵੀ ਪ੍ਰਭਾਵਿਤ ਕਰਦੇ ਸੀ ਇਹ ਆਪਣੇ ਆਪ ਦੇ ਵਿੱਚ ਸੀਬੀਆਈ ਵੱਲੋਂ ਖੜੇ ਕੀਤੇ ਗਏ ਸ਼ੰਕੇ ਜਾਂ ਲਗਾਏ ਗਏ ਦੋਸ਼ ਬਹੁਤ ਹੀ ਜ਼ਿਆਦਾ ਵੱਡੇ ਸੰਵੇਦਨਸ਼ੀਲ ਅਤੇ ਮਹੱਤਵਪੂਰਨ ਨੇ ਕਿ ਕੀ ਇੱਕ ਡੀਆਈਜੀ ਪੱਧਰ ਦਾ ਅਫਸਰ ਅਦਾਲਤੀ ਪ੍ਰਕਿਰਿਆ ਨੂੰ ਜਾਂ ਅਦਾਲਤੀ ਹੁਕਮਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ ਇਹ ਆਪਣੇ ਆਪ ਦੇ ਵਿੱਚ ਧਿਆਨ ਖਿੱਚਦਾ ਹੈ ਇਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਕੀ ਉਸ ਤਨਾ ਹੁਕਮਾਂ ਦੇ ਵਿੱਚ ਲਿਖਿਆ ਗਿਆ ਨਾਲ ਹੀ ਇਹ ਵੀ ਗੱਲ ਕਰਾਂਗੇ ਕਿ ਕਿਰਸ਼ਾਨੂੰ ਜੋ ਕਿ ਸੀਬੀਆਈ ਦੀ ਕਸਟਡੀ ਦੇ ਵਿੱਚ ਹੈ ਪਿਛਲੇ 5-6 ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਨਾਲ ਕਿ 24 ਅਫਸਰ ਪੰਜਾਬ ਦੇ ਜਿਹੜੇ ਐ 24 ਅਫਸਰ ਇਸ ਵੇਲੇ ਹਿੱਟ ਲਿਸਟ ਤੇ ਨੇ ਉਹਨਾਂ ਦੇ ਖਿਲਾਫ ਸਬੂਤ ਉਹਨਾਂ ਦੇ ਖਿਲਾਫ ਤੱਥ ਜਿਹੜੇ ਐ ਇਕੱਤਰ ਕੀਤੇ ਜਾ ਰਹੇ ਨੇ ਕਿ ਕਿਵੇਂ ਉਹ ਸਰਕਾਰੀ ਕੰਮਕਾਰ ਦੇ ਵਿੱਚ ਉਸ ਦਲਾਲ ਦੀ ਭੂਮਿਕਾ ਰਹੀ ਤੇ ਕਿਹੜੇ-ਕਿਹੜੇ ਅਫਸਰਾਂ ਨਾਲ ਸੰਬੰਧ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਅਫਸਰਾਂ ਨੂੰ ਬੁਲਾਇਆ ਜਾਊਗਾ ਕਿਸ ਤਰ੍ਹਾਂ ਦੇ ਇਹ ਕੇਸ ਨੇ ਇਹਦੀ ਗੱਲ ਕਰਾਂਗੇ ਦੋਸਤੋ ਇਹਦੇ ਨਾਲ ਹੀ ਜਿਹੜਾ ਮਹੱਤਵਪੂਰਨ ਤੁਹਾਡੇ ਨਾਲ ਗੱਲ ਕਰਨੀ ਜਿਹੜੀ ਤੱਥ ਸਾਂਝਾ ਕਰਨਾ ਹੈ ਅਸੀਂ ਉਹ ਇਹ ਹੈ ਵੀ ਜਦੋਂ ਹਰਚਰਨ ਸਿੰਘ ਪੁੱਲਰ ਨੂੰ ਗ੍ਰਿਫਤਾਰ ਕੀਤਾ ਸੀ ਸੀਬੀਆਈ ਨੇ ਤਾਂ ਉਹਨਾਂ ਦੇ ਵੱਡੇ ਵੱਡੇ ਫਾਰਮ ਹਾਊਸ ਜਿਹੜੇ ਹੈ ਉਹ ਉਜਾਗਰ ਕੀਤੇ ਤਫਤੀਸ਼ੀ ਏਜੰਸੀ ਜਿਹੜੀ ਕੇਂਦਰੀ ਜਾਂਚ ਬੀਰੋ ਹੈ ਸੀਬੀਆਈ ਨੇ ਇੱਕ ਸਮਰਾਲਾ ਦੇ ਨੇੜੇ ਫਾਰਮ ਹਾਊਸ ਸੀ ਇੱਕ ਮਾਛੀਵਾੜਾ ਨੇੜੇ ਸੀ ਤੇ ਇੱਕ ਚੰਡੀਗੜ੍ਹ ਦੇ ਨੇੜੇ ਸੂਤਰਾਂ ਦੇ ਹਵਾਲੇ ਨਾਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਵੀ ਫਾਰਮ ਹਾਊਸ ਹੈ ਤਾਂ ਦੋਸਤੋ ਜਦੋਂ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਦੀ ਗੱਲ ਆਉਂਦੀ ਹੈ ਤਾਂ ਅਸੀਂ ਇੱਕ ਪੜਤਾਲ ਕੀਤੀ ਆਪਣੇ ਤੌਰ ਤੇ ਕਿ ਪੰਜਾਬ ਦਾ ਜਿਹੜਾ ਇਹ ਏਰੀਆ ਹੈ ਖਾਸ ਕਰਕੇ ਚੰਡੀਗੜ੍ਹ ਦੇ ਨਾਲ ਲੱਗਦਾ ਏਰੀਆ ਹੈ ਪੁਰਾਣਾ ਤੇ ਨਵਾਂ ਨਾਮ ਮੁਹੱਲੀ ਜਿਲ੍ਹਾ ਹੋ ਗਿਆ ਪੁਰਾਣਾ ਸਾਰਾ ਰੋਪੜ ਜਿਲ੍ਹਾ ਹੋ ਗਿਆ ਇਹ ਤਾਂ ਜਿੰਨਾ ਵੀ ਫੁੱਟ ਹਿੱਲ ਜਾਏ ਜਿੰਨਾ ਵੀ ਸ਼ਵਾਲਕ ਦੀਆਂ ਪਹਾੜੀਆਂ ਦੇ ਗੋਦ ਦੇ ਵਿੱਚ ਵਸੇ ਹੋਏ ਪਿੰਡ ਨੇ ਉਹਦੇ ਤੇ ਬਹੁਤ ਸਾਰੇ ਵੱਡੇ ਰਕਬੇ ਤੇ ਹਜ਼ਾਰਾਂ ਏਕੜ ਰਕਬੇ ਤੇ ਜਿਹੜਾ ਇਹ ਮੰਨਿਆ ਜਾਂਦਾ ਹੈ ਕਿ ਅਫਸਰਾਂ ਅਤੇ ਸਿਆਸਤਦਾਨਾਂ ਨੇ ਉਹ ਰਕਬਾ ਹਤਿਆਇਆ ਹੋਇਆ ਜਦੋਂ ਹਰਚਰਨ ਸਿੰਘ ਭੁੱਲਰ ਦਾ ਨਾਮ ਆਉਂਦਾ ਤਾਂ ਫਿਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਬਹੁਤ ਸਾਰੇ ਅਫਸਰ ਕੱਲੇ ਹਰਚਰਨ ਸਿੰਘ ਭੁੱਲਰ ਨਹੀਂ ਹੈਗੇ। ਇਸ ਏਰੀਏ ਦਾ ਕੋਈ ਟਾਮਾ ਹੀ ਪਿੰਡ ਵਿੱਚ ਬਚਿਆ ਜਿੱਥੇ ਕਿਸੇ ਅਫਸਰ ਨੇ ਜਾਂ ਕਿਸੇ ਨੇਤਾ ਨੇ ਆਪਣਾ ਫਾਰਮ ਨਾ ਬਣਾਇਆ ਹੋਵੇ। ਇਥੋਂ ਤੱਕ ਵੀ ਰਿਪੋਰਟਾਂ ਜਿਹੜੀਆਂ ਆਈਆਂ ਨੇ ਸੁਪਰੀਮ ਕੋਰਟ ਦੇ ਸਾਬਕਾ ਜੱਜ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਕੁਲਦੀਪ ਸਿੰਘ ਦੀਆਂ ਦੋ ਵੱਡੀਆਂ ਰਿਪੋਰਟਾਂ ਵੀ ਇਸ਼ਾਰਾ ਕਰਦੀਆਂ ਨੇ ਕਿ ਉਹ ਸ਼ਤਰਕਾ ਮਾਲਕਨ ਦੀ ਜ਼ਮੀਨ ਸੀ ਜਿਹੜੀ ਜੁਮਲਾ ਮਾਲਕਨ ਦੀ ਜ਼ਮੀਨ ਸੀ ਜਿਹੜੀ ਜੁਮਲਾ ਮਾਲਕਨ ਜ਼ਮੀਨ ਜਿਹੜੀ ਹੈ ਕਿਵੇਂ ਅਫਸਰਾ ਅਤੇ ਸਿਆਸਤਦਾਨਾਂ ਵੱਲੋਂ ਗਲਤ ਹੱਥਕੰਡੇ ਅਪਣਾ ਕੇ ਹਤਿਆਈ ਗਈ ਦੋਸਤੋ ਅਸੀਂ ਆਪਣੇ ਤੌਰ ਤੇ ਇੱਕ ਪੜਤਾਲ ਕੀਤੀ ਅਸੀਂ ਆਪਣੇ ਸੂਤਰਾਂ ਤੋਂ ਇੱਕ ਫੋਟੋਗ੍ਰਾਫਸ ਕੁਝ ਵੀਡੀਓਜ਼ ਜਿਹੜੀਆਂ ਨੇ ਹਾਸਲ ਕੀਤੀਆਂ ਜੋ ਕਿ ਤੁਹਾਨੂੰ ਇਹ ਸਾਰਾ ਸਮੁੱਚਾ ਵਰਤਾਰਾ ਸਾਰਾ ਨਜ਼ਾਰਾ ਦਿਖਾਉਣਗੇ ਆ ਕਿ ਮੁਹਾਲੀ ਰੋਪੜ ਜ਼ਿਲ੍ਹੇ ਦੇ ਵਿੱਚ ਅਤੇ ਚੰਡੀਗੜ੍ਹ ਦੇ ਨੇੜੇ ਅਫਸਰਾਂ ਦੇ ਫਾਰਮ ਜਿਹੜੇ ਐ ਕਿਸ ਤਰ੍ਹਾਂ ਦੇ ਫਾਰਮ ਬਣੇ ਹੋਏ ਨੇ ਕਿਸ ਤਰ੍ਹਾਂ ਦੀਆਂ ਉਹਨਾਂ ਦੇ ਵਿੱਚ ਸੁੱਖ ਸਹੂਲਤਾਂ ਨੇ ਕਿਵੇਂ ਉਹ ਇਸ ਦੁਨੀਆ ਦੇ ਵਿੱਚ ਹੁੰਦੇ ਹੋਏ ਵੀ ਇੱਕ ਵੱਖਰੀ ਦੁਨੀਆ ਦੇ ਬਸ਼ਿੰਦੇ ਲੱਗਦੇ ਨੇ ਉਹ ਲੱਗਦਾ ਹੀ ਨਹੀਂ ਕਿ ਉਹ ਸਾਡੇ ਸਮਾਜ ਦਾ ਹਿੱਸਾ ਨੇ ਜਾਂ ਉਹ ਲੱਗਦਾ ਹੀ ਨਹੀਂ ਕਿ ਜੋ ਜਿਸ ਤਰ੍ਹਾਂ ਦੀ ਗੁਰਬਤ ਜਿਸ ਤਰ੍ਹਾਂ ਦਾ ਸੰਤਾਪ ਆਮ ਲੋਕ ਹਣਾਉਂਦੇ ਨੇ ਜਿਸ ਤਰ੍ਹਾਂ ਦੇ ਗਰੀਬ ਗੁਰਬੇ ਜਿਸ ਤਰ੍ਹਾਂ ਦੇ ਫਰਿਆਦੀ ਉਹਨਾਂ ਦੇ ਦਫ਼ਤਰ ਦੇ ਵਿੱਚ ਆਉਂਦੇ ਨੇ ਵੀ ਉਹਨਾਂ ਦੇ ਜੀਵਨ ਜਾਚ ਉਹਨਾਂ ਦਾ ਕੀ ਲਾਈਫ ਸਟਾਈਲ ਹੈ ਕਿਵੇਂ ਉਹ ਕਈ ਵਾਰੀ ਇੱਕ ਡੰਗ ਦੀ ਰੋਟੀ ਨੂੰ ਵੀ ਤਰਸਦੇ ਨੇ ਗਰੀਬ ਬੰਦੇ ਆਮ ਦੇ ਵੀ ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਆਮ ਬੰਦੇ ਦਾ ਤੇ ਉਹਨਾਂ ਦਾ ਕਿੰਨਾ ਪਾੜਾ ਜਿਹੜਾ ਹੈ ਉਹ ਬੰਦ ਚੁੱਕਾ ਹੈ ਅਸੀਂ ਅਕਸਰ ਕੈਪਟਲਿਸਟ ਦੀ ਪੂੰਜੀਪਤੀਆਂ ਦੀ ਅਮੀਰਾਂ ਦੀ ਗੱਲ ਕਰਦੇ ਆ ਫੈਕਟਰੀਆਂਾਂ ਦੀ ਗੱਲ ਕਰਦੇ ਆ ਵੱਡੇ ਵੱਡੇ ਤਨੀ ਲੋਕਾਂ ਦੀ ਗੱਲ ਕਰਦੇ ਆ ਪਰ ਕਈ ਵਾਰੀ ਇੱਕ ਸੁਸਾਇਟੀ ਦਾ ਇੱਕ ਇਹ ਪੱਖ ਹੈ ਜਿਹੜਾ ਅਕਸਰ ਲੁਕਿਆ ਰਹਿ ਜਾਂਦਾ ਹੈਗਾ ਜਿਸ ਸੰਬੰਧੀ ਅਸੀਂ ਇੱਕ ਬਾਕਾਇਦਾ ਰਿਪੋਰਟ ਤਿਆਰ ਕੀਤੀ ਹੈਗੀ ਉਹ ਬਹੁਤ ਛੋਟੀ ਜੀ ਰਿਪੋਰਟ ਹੈ ਜਿਹਦੇ ਵਿੱਚ ਤੁਹਾਨੂੰ ਚੰਡੀਗੜ੍ਹ ਦੇ ਆਸ-ਪਾਸ ਫਾਰਮ ਹਾਊਸਸ ਦਾ ਜਿਹੜਾ ਪਤਾ ਲੱਗ ਜਾਊ ਤਾਂ ਜੋ ਤੁਹਾਨੂੰ ਜਿਹੜਾ ਸਬੂਚਾ ਵਰਤਾਰਾ ਹੈ ਕਿ ਕਿਵੇਂ ਅਫਸਰਾਂ ਅਤੇ ਸਿਆਸਤਦਾਨਾਂ ਦੇ ਵਿੱਚ फार्म हाउसेस ਵੱਡੇ ਵੰਗਲੇ ਬੜੀਆਂ ਹਵੇਲੀਆਂ ਬਣਾਉਣ ਦੀ ਜਿਹੜੀ ਤਾਂਗ ਹੈ ਜਾਂ ਉਹਨਾਂ ਦੇ ਵਿੱਚ ਜਿਹੜੀ ਰੇਸ ਲੱਗੀ ਹੋਈ ਹੈ ਉਹਦੇ ਬਾਰੇ ਤੁਹਾਨੂੰ ਜਿਹੜੇ ਹੈ ਖਾਸ ਤੱਥ ਜਿਹੜੇ ਹੈ ਉਹ ਸਾਡੇ ਤੁਹਾਡੇ ਨਜ਼ਰ ਪੈ ਜਾਣਗੇ ਤੁਹਾਡੇ ਸਾਹਮਣੇ ਆ ਜਾਣਗੇ ਫਿਰ ਸਾਨੂੰ ਚਾਹੇ ਭੁੱਲਰ ਦਾ ਵਰਤਾਰਾ ਹੋਵੇ ਚਾਹੇ ਕੋਈ ਸਿਆਸਤਦਾਨ ਮਜੀਠੀਆ ਦਾ ਵਰਤਾਰਾ ਹੋਵੇ ਜਾਂ ਸਾਧੂ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਗੱਲ ਹੋਵੇ ਜਾਂ ਕਈ ਹੋਰ ਵਿਅਕਤੀ ਜਿਨ੍ਹਾਂ ਨੇ ਵੀ ਪੰਜਾਬ ਪੁਲਿਸ ਬਿure ਵੱਲੋਂ ਜਾਂ CBI ਵੱਲੋਂ ਜਾਂ ED ਵੱਲੋਂ ਜਿਨ੍ਹਾਂ ਉਹਨਾਂ ਨੂੰ ਫੜਿਆ ਗਿਆ ਹੈ ਜਾਂ ਉਹਨਾਂ ਦੀ ਜਾਂਚ ਚੱਲ ਰਹੀ ਹੈ ਉਹ ਸਾਰਾ ਵਰਤਾਰਾ ਜਿਹੜਾ ਹੈ ਤੁਹਾਨੂੰ ਸਮਝਣਾ ਬੜਾ ਸੌਖਾ ਹੋ ਜਾਊਗਾ ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜਰੂਰ ਜੁੜੇ ਰਹੋ ਤਾਂ ਜੋ ਤੁਹਾਨੂੰ ਸਾਰਾ ਅਸੀਂ ਉਸ ਤੋਂ ਬਾਅਦ ਹਰਚੰਦ ਸਿੰਘ ਭੁੱਲਰ ਦੇ ਕੇਸ ਦਾ ਵੀ ਚਾਰਾਂ ਪਾਵਾਂਗੇ ਉਹਦੇ ਬਾਰੇ ਵੀ ਤੱਥ ਦੱਸਾਂਗੇ ਪਰ ਉਸ ਤੋਂ ਪਹਿਲਾਂ ਫਾਰਮ ਹਾਊਸਾਂ ਬਾਰੇ ਇੱਕ ਰਿਪੋਰਟ ਸਾਡੀ ਜਰੂਰ ਦੇਖ ਲੈਣਾ ਉਸ ਤੋਂ ਬਾਅਦ ਅੱਗੇ ਹਰਚੰਦ ਸਿੰਘ ਭੁੱਲਰ ਦੇ ਕੇਸ ਦੀ ਗੱਲ ਕਰਦੇ ਆਂ ਦੇਖੋ ਤੁਸੀਂ फार्म हाउसਾਂ ਦੀ ਇੱਕ ਸਪੈਸ਼ਲ ਰਿਪੋਰਟ ਪੰਜਾਬ ਦੇ ਇੱਕ ਪਟਵਾਰੀ ਵੱਲੋਂ ਆਪਣੀ ਦੋਧਹਾਕੀਆਂ ਦੀ ਨੌਕਰੀ ਦੌਰਾਨ 55 ਜ਼ਾਇਦਾਦਾਂ ਬਣਾਉਣ ਦੇ ਤੱਥ ਜਦੋਂ ਸੁਰਖੀਆਂ ਬਣੇ ਤਾਂ ਲੋਕਾਂ ਦੀਆਂ ਅੱਖਾਂ ਢੱਡੀਆਂ ਰਹਿ ਗਈਆਂ ਅਜਿਹਾ ਹੋਵੇ ਵੀ ਕਿਉਂ ਨਾ ਕਿਉਂਕਿ ਪਟਵਾਰੀ ਨੂੰ ਪਿੰਡ ਦਾ ਡੀਸੀ ਕਿਹਾ ਜਾਂਦਾ ਹੈ ਇਸ ਦੇ ਨਾਲ ਹੀ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ ਪਿੰਡ ਦਾ ਡੀਸੀ ਮੰਨਿਆ ਜਾਂਦਾ ਮਾਲ ਵਿਭਾਗ ਦਾ ਸਭ ਤੋਂ ਛੋਟਾ ਪੁਰਜਾ ਭਾਵੇਂ ਮੁਲਾਜ਼ਮ ਦੇ ਦੋਧਹਾਕੀਆਂ ਵਿੱਚ ਮਾਲਾ-ਮਾਲ ਹੋਣ ਦੇ ਤੱਥ ਵਿਜੀਲੈਂਸ ਵੱਲੋਂ ਉਜਾਗਰ ਕੀਤੇ ਜਾਂਦੇ ਨੇ ਤਾਂ ਸੋਚੋ ਕਿ ਜੋ ਅਫਸਰ ਜ਼ਿਲ੍ਹੇ ਦੇ ਡੀਸੀ ਤੇ ਐਸਐਸਪੀ ਤੋਂ ਲੈ ਕੇ ਸਿਖਰਲੇ ਅਹੁਦਿਆਂ ਤੱਕ ਪਹੁੰਚਦੇ ਨੇ ਤਾਂ ਉਹਨਾਂ ਦੀਆਂ ਜਾਇਦਾਦਾਂ ਕਿਵੇਂ ਛੜੱਪੇ ਮਾਰ ਮਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੀਆਂ ਨੇ ਇਸ ਦੇ ਲਈ ਜ਼ਿਆਦਾ ਦੂਰ ਨਹੀਂ ਜਾਂਦੇ ਅਸੀਂ ਚੰਡੀਗੜ੍ਹ ਦੇ ਆਸ-ਪਾਸ ਦੇ ਪਿੰਡਾਂ ਦਾ ਹੀ ਦੌਰਾ ਕਰ ਲੈਂਦੇ ਹਾਂ ਪੰਜਾਬ ਦੇ ਸਿਆਸਤਦਾਨਾਂ ਤੇ ਅਫਸਰ ਸ਼ਾਹੀ ਵੱਲੋਂ ਚੰਡੀਗੜ੍ਹ ਦੇ ਆਸ-ਪਾਸ ਕੈਂਪ ਕੀਤੇ ਮਹਿਲ ਨੂਮਾ ਫਾਰਮ ਹਾਊਸ ਅਲੀਸ਼ਾਨ ਕੋਠੀਆਂ ਤੇ ਹੋਰ ਸਰਮਾਇਦੀ ਗੱਲ ਕਰੀਏ ਤਾਂ ਬਹੁਤ ਹੀ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਉਂਦੇ ਨੇ ਦੇਸ਼ ਦੇ ਨਾਮੀ ਨੌਕਰਸ਼ਾ ਨਰੇਸ਼ ਚੰਦਰ ਸੁਖਸੈਣਾ ਜਦੋਂ ਪ੍ਰਸਿੱਧ ਪੱਤਰਕਾਰ ਕਰਨ ਥਾਪਨ ਨਾਲ ਅਫਸਰ شاہੀ ਦੇ ਕਾਰਵਿਵਹਾਰ ਤੇ ਕਿਰਦਾਰ ਬਾਰੇ ਗੱਲ ਕਰ ਰਹੇ ਸਨ ਤਾਂ ਉਹਨਾਂ ਪੂਰੇ ਮੁਲਕ ਦੇ ਸੂਬਿਆਂ ਵਿੱਚ ਕੰਮ ਕਰਨ ਵਾਲੇ ਆਈਐਸ ਅਫਸਰਾਂ ਬਾਰੇ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਇਨਾਂ ਟਿੱਪਣੀਆਂ ਵਿੱਚੀ ਸਭ ਤੋਂ ਐਮ ਇਹ ਟਿੱਪਣੀ ਸੀ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਪੰਜਾਬ ਦੇ ਆਈਐਸ ਅਫਸਰਾਂ ਨੇ ਕਾਫੀ ਨਾਮ ਕਮਾਇਆ। ਸ਼੍ਰੀ ਸੁਖਸੈਨਾ ਆਈਐਸ ਅਫਸਰਾਂ ਨੂੰ ਸਖ਼rai ਦੇ ਕੇ ਪ੍ਰਤੀਬੱਧ, ਜਵਾਬਦੇਹੀ, ਸਮਰਪਣ, ਇਮਾਨਦਾਰੀ ਨਾਲ ਕਾਨੂੰਨ ਅਤੇ ਸੰਵਿਧਾਨ ਦੇ ਦੈਰੇ ਵਿੱਚ ਰਹਿ ਕੇ ਲੋਕਾਂ ਤੇ ਸਰਕਾਰ ਦਾ ਕੰਮ ਕਰਨ ਵਾਲੀ ਸੰਸਥਾ ਲਾਲ ਭਾਦਰ ਸ਼ਾਸਤਰੀ ਪ੍ਰਸ਼ਾਸਕੀ ਸਿਖਲਾਈ ਸੰਸਥਾ ਦੇ ਡਾਇਰੈਕਟਰ ਰਹਿ ਚੁੱਕੇ ਨੇ। ਇਸ ਸੇਵਾਮੁਕਤ ਨੌਕਰਸ਼ਾਹ ਵੱਲੋਂ ਕਈ ਕਈ ਬੋਲਾਂ ਬਾਰੇ ਦੱਬਵੀਂ ਸੁਰ ਵਿੱਚ ਕਈ ਅਫਸਰਾਂ ਨੇ ਟਿੱਪਣੀਆਂ ਵੀ ਕੀਤੀਆਂ ਦਰਅਸਲ ਅੰਗਰੇਜ਼ਾਂ ਨੇ ਸਾਡੇ ਤੇ ਇੱਕ ਅਜਿਹੀ ਜਮਾਤ ਦਾ قبضہ ਕਰਾਇਆ ਜੋ ਸਰਕਾਰੀ ਤੰਤਰ ਤੇ ਜੋਕਾਂ ਦਾ ਕੰਮ ਕਰਦੀ ਪੰਜਾਬ ਦੀ ਅਫਸਰਸ਼ਾਈ ਵਿੱਚ ਕਿਸੇ ਵੇਲੇ ਲੱਖਾਂ ਦਾ ਉਸ ਤੋਂ ਬਾਅਦ ਕਰੋੜਾਂ ਦਾ سرمਾਇਆ ਕਾਇਮ ਕਰਨ ਦੀ ਚੂਹਾ ਦੌੜ ਤਾਂ ਲੱਗੀ ਅਕਸਰ ਸੁਣੀ ਜਾਂਦੀ ਸੀ ਪਰ ਅੱਜਕਲ ਸੈਂਕੜੇ ਕਰੋੜਾਂ ਰੁਪਏ ਕਮਾਉਣ ਦੀ ਅਜਿਹੀ ਦੌੜ ਲੱਗੀ ਹੈ ਕਿ ਇਸ ਜਮਾਤ ਨੂੰ ਸਮਾਜ ਨਾਲੋਂ ਬਿਲਕੁਲ ਵੱਖਰਾ ਖੜਾ ਕਰ ਦਿੱਤਾ ਹੈ ਚੰਡੀਗੜ੍ਹ ਦੇ ਆਸ-ਪਾਸ ਮਹਾਲੀ ਤੇ ਰੋਪੜ ਜ਼ਿਲ੍ਹਿਆਂ ਦਾ ਵੱਡਾ ਹਿੱਸਾ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਹੋਇਆ ਹੈ ਇਸ ਨੂੰ ਫੁੱਟ ਹਿਲਸ ਦਾ ਨਾਮ ਦਿੱਤਾ ਜਾਂਦਾ ਹੈ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸੇ ਪਿੰਡਾਂ ਦੀਆਂ ਜ਼ਮੀਨਾਂ ਨਾਮੀ ਜਾਂ ਬਿਨਾਮੀ ਤੌਰ ਤੇ ਸਿਆਸਤਦਾਨਾਂ ਤੇ ਅਫਸਰਾਂ ਜਾਂ ਉਹਨਾਂ ਦੇ ਲੁਕਮੇ ਸਿਰਨਾਮਿਆਂ ਤੇ ਬੋਲਦੀਆਂ ਨੇ ਜਿਹੜੀ ਮਰਜ਼ੀ ਸੜਕ ਲੈ ਲਵੋ ਚੰਡੀਗੜ੍ਹ ਤੋਂ ਸੀਸਵਰ ਰੋਡ ਜਾਂ ਚੰਡੀਗੜ੍ਹ ਤੋਂ ਮਾਜਰਾ ਹੁੰਦੇ ਹੋਏ ਪੱਲਨਪੁਰ ਅਤੇ ਹੋਰਨਾ ਪਿੰਡਾਂ ਦੀਆਂ ਲਿੰਕ ਸੜਕਾਂ ਤੁਹਾਨੂੰ ਚਾਰ ਚੁਫੇਰੇ ਵੱਡੇ ਕਾਰੀ ਫਾਰਮ ਹਾਊਸਾਂ ਦੇ ਦਰਸ਼ਨ ਖੁਦ ਬਖੁਦ ਹੋ ਜਾਣਗੇ ਇਸੇ ਤਰ੍ਹਾਂ ਜੇਕਰ ਤੁਸੀਂ ਨਵੇਂ گاؤں ਹੁੰਦੇ ਹੋਏ ਨੀਮ ਪਹਾੜੀ ਖੇਤਰ ਵਿੱਚ ਲੰਘ ਜਾਓ ਤਾਂ ਇਧਰ ਵੀ ਇਸੇ ਤਰ੍ਹਾਂ ਦਾ ਵਰਤਾਰਾ ਦਿਖਾਈ ਦੇਵੇਗਾ ਪੰਜ ਸੱਤ ਏਕੜ ਦੇ ਫਾਰਮਾਂ ਦੀ ਮਾਲਕੀ ਤੋਂ ਲੈ ਕੇ ਸੈਂਕੜੇ ਏਕੜ ਜ਼ਮੀਨ ਵਿੱਚ ਕਾਇਮ ਕੀਤੇ ਫਾਰਮ ਹਾਊਸ ਦੇਖ ਕੇ ਅੱਖਾਂ ਝੁੰਧਿਆ ਜਾਂਦੀਆਂ ਨੇ ਇਸ ਵੀਡੀਓ ਵਿੱਚ ਤੁਹਾਨੂੰ ਅਜਿਹੇ ਦ੍ਰਿਸ਼ ਦਿਖਾਉਂਦੇ ਯਤਨ ਕਰਾਂਗੇ ਜਿਸ ਨਾਲ ਸਰਕਾਰੀ ਤੰਤਰ ਦੀ ਹੋਈ ਲੁੱਟ ਦਾ ਚਾਨਣਾ ਹੀ ਨਹੀਂ ਹੋ ਜਾਵੇਗਾ ਸਗੋਂ ਇਸ ਜਮਾਤ ਵੱਲੋਂ ਕੀਤੀ ਜਾਂਦੀ ਐਸ਼ ਦੇ ਭੇਤ ਵੀ ਉਜਾਗਰ ਹੋ ਜਾਣਗੇ ਇਸ ਵੀਡੀਓ ਰਾਹੀਂ ਤੁਸੀਂ ਜੋ ਦੇਖ ਰਹੇ ਹੋ ਇਹ ਕਿਸੇ ਪੂੰਜੀਪਤੀ ਦੇ ਟਿਕਾਣੇ ਦਾ ਫਾਰਮ ਹਾਊਸ ਨਹੀਂ ਨੇ ਇਹ ਤਾਂ ਕਈ ਸੇਵਾ ਮੁਕਤ ਅਧਿਕਾਰੀਆਂ ਵੱਲੋਂ ਸੇਵਾ ਵਿੱਚ ਰਹਿੰਦਿਆਂ ਕਾਇਮ ਕੀਤੇ ਆਲੀਸ਼ਾਨ ਫਾਰਮ ਹਾਊਸ ਨੇ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਨੀਵੇਂ ਪਹਾੜੀ ਇਲਾਕਿਆਂ ਵਿੱਚ ਅਜੇ ਕੋਈ ਅਜਿਹਾ ਪਾਸਾ ਬਚਿਆ ਹੋਵੇ ਜਿੱਥੇ ਪੰਜਾਬ ਦੇ ਕਿਸੇ ਨਾ ਕਿਸੇ ਸਿਆਸਤਦਾਨ ਸਿਵਲ ਜਾਂ ਪੁਲਿਸ ਅਫਸਰ ਵੱਲੋਂ ਬਣਾਈਆਂ ਜਾਇਦਾਦਾਂ ਜਿਨ੍ਹਾਂ ਤੇ ਬੇਸ਼ੁਮਾਰ ਮਾਇਆ ਖਰਚ ਕੀਤੀ ਗਈ ਹੋਵੇ ਕਾਇਮ ਨਾ ਕੀਤੀ ਗਈ ਹੋਵੇ ਇਹਨਾਂ ਫਾਰਮ ਹਾਊਸਾਂ ਦੀ ਟੜਕਪਟਕ ਮਹਿੰਗੇ ਸਾਜੋ-ਸਮਾਨ ਨਾਲ ਲੈ ਸੋਣ ਤੇ ਠੰਡੇ ਤੱਤੇ ਜਲ ਵਾਲੇ ਸਵੀਮਿੰਗ ਪੂਲ ਤੁਹਾਨੂੰ ਵੱਖਰੀ ਹੀ ਦੁਨੀਆ ਦਾ ਨਜ਼ਾਰਾ ਕਰਾਉਂਦੇ ਨੇ ਮਹਿੰਗੇ ਸਾਜੋ-ਸਮਾਨ ਨਾਲ ਲੈ ਬੜੇ ਕਾਰੀਆਲੀ ਸ਼ਾਨ ਕਮਰੇ ਤੁਹਾਨੂੰ ਇੱਕ ਵੱਖਰੀ ਦੁਨੀਆ ਵਿੱਚ ਲੈ ਜਾਂਦੇ ਨੇ ਇਹਨਾਂ ਫਾਰਮ ਹਾਊਸਾਂ ਦੀ ਸੈਰ ਕਰਕੇ ਅਹਿਸਾਸ ਹੁੰਦਾ ਕਿ ਇਹਨਾਂ ਦੇ ਮਾਲਕ ਸਾਡੇ ਸਮਾਜ ਵਿੱਚੋਂ ਨਹੀਂ ਬਲਕਿ ਸਮਾਜ ਦਾ ਇੱਕ ਵੱਖਰਾ ਤੇ ਅਜਿਹਾ ਅਮੀਰ ਤਬਕਾ ਹੈ ਕਮਾਈ ਦੇ ਰਾਤੋਂ ਰਾਤ ਅਮੀਰ ਹੋ ਗਏ ਸਾਡੇ ਵੱਲੋਂ ਕੀਤੀ ਖੋਜ ਦੇ ਆਧਾਰ ਤੇ ਗੱਲ ਸਾਹਮਣੇ ਆਈ ਹੈ ਕਿ ਮੁਹਾਲੀ ਜ਼ਿਲ੍ਹੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਪਹਾੜਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵੱਢ ਕੇ 1000 ਦੇ ਕਰੀਬ ਛੋਟਾ ਵੱਡਾ ਫਾਰਮ ਹਾਊਸ ਅਜਿਹਾ ਤਿਆਰ ਕੀਤਾ ਗਿਆ ਜਿਸ ਤੇ ਮਾਲਕ ਸਿਆਸਤਦਾਨ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ ਇਹਨਾਂ ਫਾਰਮ ਹਾਊਸਾਂ ਨੂੰ ਹਕਾਇਮ ਕਰਨ ਲਈ ਪੈਸਾ ਕਿੱਥੋਂ ਆਇਆ ਹਿੰਦੁਸਤਾਨ ਦੀ ਕਿਸੇ ਜਾਂਚ ਏਜੰਸੀ ਨੇ ਕਦੇ ਕੋ ਕੰਦੀ ਜ਼ਰੂਰਤ ਹੀ ਨਹੀਂ ਬਖਾਈ ਖੈਰਗਲ ਅਫਸਰਾਂ ਦੀ ਹੋ ਰਹੀ ਹੈ ਤਾਂ ਕਈ ਹੋਰ ਪੱਖ ਵੀ ਛੋਲੇ ਜਾਣ ਸਭ ਤੋਂ ਪਹਿਲਾਂ ਸਿਵਲ ਅਫਸਰਾਂ ਦੀ ਗੱਲ ਕਰੀਏ ਤਾਂ ਅੰਗਰੇਜ਼ਾਂ ਨੇ ਹਿੰਦੁਸਤਾਨੀਆਂ ਦੇ ਸਿਰਾਂ ਤੇ ਇੱਕ ਅਜੇਹਾ ਵਰਗ ਬਿਠਾ ਦਿੱਤਾ ਜੋ ਸਾਰੀ ਉਮਰ ਰਾਜਨੀ ਕਰਦਾ ਸਗੋਂ ਕਈ ਤਾਂ ਸੱਤਾ ਪੁਸ਼ਟਾਂ ਨੂੰ ਵੀ ਤਾਰ ਜਾਂਦੇ ਨੇ ਪੰਜਾਬ ਦੇ ਅਫਸਰਾਂ ਦੀ ਤਾਂ ਖਾਸ ਮੌਜ ਹੁੰਦੀ ਹੈ ਚੰਡੀਗੜ੍ਹ ਵਿੱਚ ਰਹਿਣ ਲਈ ਸਰਕਾਰੀ ਬੰਗਲਾ ਸਰਕਾਰੀ ਖਰਚੇ ਤੇ ਨੌਕਰਾ ਚੱਕਰਾਂ ਦੀ ਵੱਡੀ ਫੌਜ ਹੋਰ ਤਾਂ ਹੋਰ ਜਦੋਂ ਵੀ ਸਰਕਾਰ ਨੇ ਕੋਈ ਕਮਿਸ਼ਨ ਜਾਂ ਅਥਾਰਟੀ ਦਾ ਗਠਨ ਕਰਨਾ ਹੋਵੇ ਤਾਂ ਇਸ ਦੇ ਮੁਖੀ ਵੀ ਸੇਵਾ ਮੁਕਤ ਅਫਸਰਾਂ ਨੂੰ ਹੀ ਲਾਇਆ ਜਾਂਦਾ ਹੈ ਕਈ ਅਫਸਰਾਂ ਬਾਰੇ ਤਾਂ ਅਸੀਂ ਪਤਾ ਲਗਾਇਆ ਕਿ ਉਹਨਾਂ ਸਾਰੀ ਸੇਵਾ ਦੌਰਾਨ ਕੰਮ ਨਹੀਂ ਕੀਤਾ ਰਾਮ ਨਾਲ ਸੇਵਾ ਮੁਕਤੀ ਨਹੀਂ ਹੋਈ ਸਗੋਂ ਸੇਵਾ ਮੁਕਤੀ ਤੋਂ ਬਾਅਦ 5 ਸਾਲਾਂ ਲਈ ਹੋਰ ਨੌਕਰੀ ਵੀ ਮਿਲੀ ਪੰਜਾਬ ਦੇ ਤੰਤਰ ਦਾ ਇੱਕ ਹੋਰ ਪੱਖ ਵੀ ਤੁਸੀਂ ਵੇਖਿਆ ਕਿ ਸੱਤਾ ਬਦਲਣ ਦੇ ਨਾਲ ਹੀ ਸਿਆਸਤਦਾਨਾਂ ਤੇ ਤਾਂ ਪਰਚੇ ਦਰਜ ਹੋ ਜਾਂਦੇ ਨੇ ਪਰ ਅਫਸਰਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਜਾਂ ਇਹ ਕਹਿ ਲਓ ਕਿ ਜਦੋਂ ਕੋਈ ਤਫ਼ਤੀਸ਼ੀ ਏਜੰਸੀ ਅਫਸਰਾਂ ਦੇ ਦੁਆਲੇ ਹੁੰਦੀ ਹੈ ਤਾਂ ਝਟ ਇਕੱਠੇ ਹੋ ਜਾਂਦੇ ਨੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੌਰਾਨ ਤੁਸੀਂ ਦੇਖਿਆ ਸੀ ਕਿ ਪੀ.ਸੀ.ਐਸ ਅਫਸਰਾਂ ਛੁੱਟੀ ਤੇ ਹੀ ਚਲੇ ਗਏ ਸਨ ਤੇ ਆਈਐਸ ਅਫਸਰ ਲਾਂਭੰਦੀ ਕਰਨ ਲੱਗੇ ਸਨ ਇਸ ਵੀਡੀਓ ਰਾਹੀਂ ਕੁਝ ਅਜਿਹੇ ਨੁਕਤੇ ਵੀ ਸਾਂਝੇ ਕਰਾਂਗੇ ਜਿਸ ਤਰ੍ਹਾਂ ਹੀ ਲੋਕ ਮਨਾ ਵਿਸਵਾਲ ਖੜੇ ਹੋਣੇ ਲਾਜ਼ਮੀ ਹਨ ਤੇ ਇਹਨਾਂ ਦਾ ਕਿਰਦਾਰ ਨੰਗਾ ਹੋਣਾ ਵੀ ਜ਼ਰੂਰੀ ਹੈ ਕਰੋੜਾ ਰੁਪਏ ਦਾ ਕਸਟ ਕਬਲਾ ਕਰਨ ਵਿੱਚ ਕਿਹੜੇ ਅਫਸਰਾਂ ਨੇ ਮਦਦ ਕੀਤੀ ਜਾਂ ਇਹ ਕਹਿ ਲਓ ਕਿ ਜਿਨ੍ਹਾਂ ਅਫਸਰਾਂ ਨੇ ਫਾਈਲਾਂ ਤੇ ਦਸਤਕਤ ਕੀਤੀ ਤੇ ਕਰੋੜਾਂ ਕਮਾਈ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਕਿਹੜੇ ਅਫਸਰਾਂ ਨੇ ਮੰਤਰੀ ਵੱਲੋਂ ਕੀਤੇ ਜਾ ਰਹੇ ਗਲਤ ਕਮਾਵਾਰੇ ਕੋਈ ਆਵਾਜ਼ ਉਠਾਈ ਇਸ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਨਤਕ ਨਹੀਂ ਹੈ ਸੋਚਣ ਵਾਲੀ ਗੱਲ ਇਹ ਹੈ ਕਿ ਹਰੇਕ ਫਾਈਲ ਅਫਸਰ ਰਾਹੀਂ ਹੁੰਦੀ ਹੋਈ ਵੀ ਅੰਤਿਮ ਫੈਸਲੇ ਲਈ ਮੰਤਰੀ ਦੇ ਕੋਲ ਪਹੁੰਚਣੀ ਹੁੰਦੀ ਹੈ ਫਿਰ ਅਫਸਰ ਦੀ ਕਿਸ ਤਰ੍ਹਾਂ ਦੀ ਭੂਮਿਕਾ ਰੀ ਇਸ ਦੀ ਜਾਣਕਾਰੀ ਜਨਤਕ ਨਹੀਂ ਹੁੰਦੀ ਤੇ ਨਾ ਹੀ ਤਪਤੀਸ਼ੀ ਏਜੰਸੀ ਕੋਈ ਸੱਚ ਸਾਹਮਣੇ ਲਿਆਉਂਦੀ ਹੈ ਕਾਂਗਰਸ ਦੇ ਸਬਕਾ ਮੰਤਰੀ ਸਾਧੂ ਸਿੰਘ ਧਰਮਸੋਧ ਦੇ ਮਾਮਲੇ ਤੇ ਸਵਾਲ ਉੱਠਦਾ ਹੈ ਕਿ ਵਿਜੀਲੈਂਸ ਬਿਊਰੋ ਨੇ ਸਾਧੂ ਸਿੰਘ ਧਰਮਸੋਧ ਨੂੰ ਫੜਤਾ ਲਿਆ ਪਰ ਅਫਸਰਾਂ ਦੀ ਭੂਮਿਕਾ ਬਾਰੇ ਪਾਰਨ ਤਰਕ ਕਿਉਂ ਨਹੀਂ ਕੀਤਾ ਗਿਆ ਹਾਲਾਂਕਿ ਜੰਗਲਾਤ ਵਿਭਾਗ ਨੇ 6 ਤੋਂ ਵੱਧ ਆਈਐਸ ਅਫਸਰਾਂ ਵੱਲੋਂ ਕੀਤੀ ਰਿਸ਼ਵਤਖੋਰੀ ਸੰਬੰਧੀ ਗੁਪਤ ਬਿਆਨ ਵਿਜੀਲੈਂਸ ਦੇ ਤਫ਼ਤੀਸ਼ੀ ਅਫਸਰਾਂ ਕੋਲ ਦਰਜ ਕਰਾਇਆ ਸੀ ਸਨਜਾਈ ਕੋਟਾਲੇ ਵਿੱਚ ठेकेदार ਗੁਰਿੰਦਰ ਸਿੰਘ ਉਰਫ ਪਾਪਾ ਤੇ ਇੰਜੀਨੀਅਰ ਫੜਲੇ ਗਏ ਪੰਜਾਬ ਮੰਡੀ ਬੋਰਡ ਦੇ ਇੱਕ ਇੰਜੀਨੀਅਰ ਸੁਰਿੰਦਰ ਸਿੰਘ ਪਹਿਲਵਾਨ ਨੂੰ ਪੁੱਡਾ ਤੇ ਗਮਾੜਾ ਵਿੱਚ ਤਨਾਤ ਕੀਤਾ ਗਿਆ ਵਿਜੀਲੈਂਸ ਨੇ ਪਹਿਲਵਾਨ ਨੂੰ ਤਾਂ ਫੜ ਕੇ ਕੇਸ ਮਰਦ ਦਿੱਤਾ ਕਲਪਸ਼ ਨੂੰ ਕਿਹੜੇ ਅਧਿਕਾਰੀ ਨੇ ਮਦਦ ਕੀਤੀ ਇਸ ਸਵਾਲ ਵੀ ਹੋਰ ਨਾ ਬੰਗ ਅਨਸੁਲਝਿਆ ਹੀ ਰਹੇਗਾ ਇਸ ਤਰ੍ਹਾਂ ਦੇ ਕਈ ਮਾਮਲੇ ਨੇ ਜਿੱਥੇ ਸਿਆਸਤਦਾਨਾਂ ਦੇ ਖਿਲਾਫ ਤਾ ਕਾਰਵਾਈ ਹਮਲ ਵਿੱਚ ਆ ਜਾਂਦੀ ਹੈ ਪਰ ਅਫਸਰਾਂ ਦੀ ਭੂਮਿਕਾ ਅਕਸਰ ਦੱਬੀ ਰਹਿ ਜਾਂਦੀ ਹੈ ਪੰਜਾਬ ਤੇ ਪੰਜਾਬੀਆਂ ਤੇ ਲੁੱਟੇ ਪੱਟੇ ਜਾਣ ਦੀ ਦਰਦ ਕਹਾਣੀ ਬਾਰੇ ਜਾਣ ਕੇ ਤਾਂ ਇੰਜ ਲੱਗਦਾ ਜਿਵੇਂ ਇਸ ਸੂਬੇ ਦੇ ਲੋਕ ਸਦੀਆਂ ਤੋਂ ਲੁੱਟੇ ਪੱਟੇ ਜਾ ਰਹੇ ਨੇ ਤੇ ਉਸੇ ਤਰ੍ਹਾਂ ਦੀ ਲੁੱਟ ਦਾ ਦਸਤੂਰ ਜਾਰੀ ਹੈ ਇਥੋਂ ਦੇ ਚਾਹੇ ਚੁਣੇ ਹੋਏ ਹੁਕਮਰਾਨ ਹੋਣ ਜਾਂ ਅਫਸਰ شاہੀ ਦੇ ਰੂਪ ਵਿੱਚ ਪੱਕੇ ਤੌਰ ਤੇ ਸਥਾਪਿਤ ਹੋਏ ਨੌਕਰ ਸ਼ਾਹ ਹੋਣ ਰਹਿੈਸ਼ੀ ਟਿਕਾਣੇ ਬਣ ਜਾਂਦੇ ਨੇ ਪੈਸੇ ਟੱਕੀ ਦਾ ਹਿਸਾਬ ਤਬ ਲਾਇਆ ਇੰਜ ਜਾਪਦਾ ਜਿਵੇਂ ਜਿਆਦਾਤਰ ਸਿਆਸਤਦਾਨਾਂ ਤੇ ਨੌਕਰ ਸ਼ਾਹਾਂ ਦਾ ਕੰਮ ਪੈਸੇ ਬਣਾਉਣ ਤੱਕ ਸੀਮਤ ਰਹਿ ਗਿਆ ਹੋਵੇ ਜਾਂ ਇਹ ਕਹਿ ਲੋ ਕਿ ਜਿਆਦਾਤਰ ਨਿਸ਼ਾਵਾਂ ਤੇ ਅਫਸਰਾਂ ਦਾ ਕਿਰਦਾਰ ਤੇ ਸਭਾ ਬਸ ਦਾ ਲਾਉਣ ਦੀ ਤਾਕ ਵਿੱਚ ਰਹਿਣ ਵਾਲਾ ਬਣ ਗਿਆ ਇਤਿਹਾਸ ਤੇ ਝਾਤੀ ਮਾਰੀਏ ਤਾਂ ਇਹ ਤੱਥ ਵੀ ਸਾਹਮਣੇ ਆਉਂਦਾ ਕਿ ਇਸ ਸੂਬੇ ਵਿੱਚ ਸਦੀਆਂ ਪਹਿਲਾਂ ਇੱਕ ਦੌਰ ਅਜਿਹਾ ਰਿਹਾ ਜਦੋਂ ਇਹ ਉੱਤਰ ਪੱਛਮ ਦੇ ਵਿਦੇਸ਼ੀ ਧੜਬੀਆਂ ਵੱਲੋਂ ਹਿੰਦੁਸਤਾਨ ਦੇ ਇਲਾਕੇ ਨੂੰ ਲੁੱਟਣ ਲਈ ਕੀਤੇ ਜਾਣ ਵਾਲੇ ਹਮਲਿਆਂ ਦਾ ਲਾਂਘਾ ਰਿਹਾ ਹੈ ਕੁਦਰਤੀ ਤੌਰ ਤੇ ਅਜਿਹੇ ਮੌਕੇ ਅਜਿਹੇ ਲਾਂਘੇ ਵਾਲੇ ਖੇਤਿਆਂ ਅੰਦਰ ਵੀ ਲੁੱਟਮਾਰ ਤੇ ਟਕਰਾਅ ਵੀ ਹੁੰਦੇ ਸਨ ਅਜਿਹੀ ਹਾਲਤ ਕਾਰਨ ਹੀ ਪੰਜਾਬ ਅੰਦਰ ਡਾਂਗ ਉੱਤੇ ਡੇਰੇ ਵਾਲੀ ਜੀਵਨ ਸ਼ੈਲੀ ਹੀ ਪ੍ਰਦਾਨ ਰਹੀ ਤੇ ਖਾਦਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹ ਦਾ ਵਰਗੇ ਲੋਕਾਂ ਖਾਨ ਸਾਹਮਣੇ ਆਏ ਇਸ ਇਤਿਹਾਸਿਕ ਸਫਰ ਦੇ ਮੌਜੂਦਾ ਸਮਾਜਿਕ ਆਰਥਿਕ ਸਿਆਸੀ ਤੇ ਪ੍ਰਬੰਧਕੀ ਨਿਜ਼ਾਮ ਦੇ ਪੜਾਅ ਉੱਪਰ ਜਦੋਂ ਅਸੀਂ ਝਾਤ ਮਾਰਦੇ ਹਾਂ ਤਾਂ ਵਾਕਈ ਅੱਖਾਂ ਟੱਡੀਆਂ ਹੀ ਰਹਿ ਜਾਂਦੀਆਂ ਨੇ ਕਿਸੇ ਵੇਲੇ ਸੁਣਦੇ ਸੀ ਕਿ ਖੈਬਰ ਦੇ ਦਰੇ ਰਾਹੀਂ ਆਉਣ ਵਾਲੇ ਧੜਵੀ ਜਿਵੇਂ ਕਿ ਬਾਬਰ ਅਬਦਾਲੀ ਨਾਦਰ ਸ਼ਾ ਤੇ ਮਹਿਮੂਦ ਵਰਗਿਆਂ ਨੇ ਹੀ ਇਸ ਸਰਹੱਦੀ ਸੂਬੇ ਨੂੰ ਰੱਜ ਕੇ ਲੁੱਟਿਆ ਜਦੋਂ ਹੀ ਮੁਕਾਬਲਤਨ ਸਮਾਜ ਤੇ ਨਿਜ਼ਾਮ ਦੀ ਸਥਿਰਤਾ ਪੈਦਾ ਹੋਈ ਤਾਂ ਤਕੜੇ ਤੇ ਨਿਜ਼ਾਮ ਦੇ ਸੰਚਾਲਕ ਜ਼ੋਰਾਂਵਰਾ ਵੱਲੋਂ ਇੱਕ ਜਾਂ ਦੂਜੇ ਤਰੀਕੇ ਨਾਲ ਲੁੱਟਖੋ ਧੋਖਾ ਧੜੀ ਤੇ ਛਲਾਵੇ ਨਾਲ ਮਾਇਤਾਰੀ ਹੋਣ ਦਾ ਅਮਲ ਵੀ ਸ਼ੁਰੂ ਹੋ ਗਿਆ ਅਜਿਹੀ ਹਾਲਤ ਨੂੰ ਕੁਝ ਲੁੱਟ ਲਈ ਮੈਂ ਪਿੰਡਦਿਆਂ ਪੰਚਾਂ ਕੁਝ ਲੁੱਟ ਲਈ ਸਰਕਾਰਾਂ ਵਰਗੀਆਂ ਲੋਕ ਬੋਲੀਆਂ ਰਾਹੀਂ ਪ੍ਰਗਟ ਕੀਤਾ ਗਿਆ ਹੈ ਦੋਸਤੋ ਤੁਸੀਂ ਸਾਡੀ ਇਸ ਵੀਡੀਓ ਦੇ ਵਿੱਚ ਫਾਰਮ ਹਾਊਸਸ ਦੇਖੇ ਕਿ ਚੰਡੀਗੜ੍ਹ ਦੇ ਨੇੜੇ ਕਿਸ ਤਰ੍ਹਾਂ ਦੇ ਚੱਕਾ ਚੌਂਦ ਕਰਨ ਵਾਲੇ ਫਾਰਮ ਲੰਗੇ ਦੇਖ ਕੇ ਅੱਖਾਂ ਤਰਪ ਜਾਂਦੇ ਹਨ ਯਾਨੀ ਦੇਖ ਕੇ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਅਸੀਂ ਕਿਸ ਧਰਤੀ ਤੇ ਰਹਿ ਰਹੇ ਹਾਂ ਕਿ ਇਹ ਉਸੇ ਪੰਜਾਬ ਦਾ ਹਿੱਸਾ ਹੈ ਜਿੱਥੇ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ ਜਾਂ ਸਾਡੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਤਸਕੇ ਰੋਜ਼ਾਨਾ ਉਹਨਾਂ ਦੇ ਮਰਨ ਦੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਕਿ ਕੀ ਇਹ ਉਹੀ ਪੰਜਾਬ ਹੈ ਉਸੇ ਪੰਜਾਬ ਦੇ ਵਸਿੰਦੇ ਉਸੇ ਪੰਜਾਬ ਤੇ ਰਾਜ ਕਰਨ ਵਾਲੇ ਉਸੇ ਪੰਜਾਬ ਦੀ ਹਕੂਮਤ ਦਾ ਹਿੱਸਾ ਰਹੇ ਲੋਕ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੰਦੇ ਨੇ ਸੇਵਾ ਮੁਕਤ ਹੋਣਾ ਹੈ ਕਿ ਉਹਨਾਂ ਦੇ ਹੀ ਇਹ ਟਿਕਾਣੇ ਨੇ ਦੋਸਤੋ ਵੈਸੇ ਇਹ ਇਲਾਕਾ ਜਿਹੜਾ ਨੀਮ ਪਹਾੜੀ ਇਲਾਕਾ ਜਿਹੜਾ ਉਸੇ ਸ਼ਵਾਲਕ ਜਾਂ ਫੁੱਟ ਹिल्स ਕਹਿੰਦੇ ਆ ਕਈ ਦਹਾਕਿਆਂ ਤੋਂ ਮੁੱਢ ਤੋਂ ਹੀ ਇਹ ਖੇਚ ਦਾ ਕੇਂਦਰ ਰਿਹਾ ਹੈ ਜਿੰਨੇ ਵੀ ਪੈਸੇ ਵਾਲੇ ਬੰਦੇ ਅਮੀਰ ਬੰਦੇ ਹੁੰਦੇ ਸੀਗੇ ਉਹਨਾਂ ਨੇ ਆਪਣਾ ਫਾਰਮ ਹਾਊਸ ਬਣਾਉਣਾ ਆਪਣਾ ਟਿਕਾਣਾ ਬਣਾਉਣਾ ਵੀ ਇੱਕ ਘਰ ਹੈ ਇੱਕ ਫਾਰਮ ਹਾਊਸ ਇੱਥੇ ਹੈ ਵੀ ਚਲੋ ਤਾਂ ਇੱਕ ਦੌਰਕ ਆਇਆ ਵੀ ਜਦੋਂ ਪੂਰੀ ਦੌੜ ਲੱਗੀ ਖੇੜ ਲੱਗੀ ਉਹ ਦੌਰ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਇੱਕ ਸੁਪਨੇ ਦਾ ਇੱਕ ਮਹਿਲ ਸਿਰਜਾਇਆ ਥੇ ਜਿਹੜਾ 5 ਜਾਂ 7 ਤਾਰਾ ਹੋਟਲ ਬਣਾਇਆ ਜਿਸ ਨੂੰ ਸੁਖ ਵਿਲਾਸ ਦਾ ਨਾਮ ਦਿੱਤਾ ਗਿਆ ਸੁਖ ਵਿਲਾਸ ਹਾਲਾਂਕਿ ਕਾਂਗਰਸ ਦੇ ਕਈ ਆਗੂ ਤਾਂ ਕਹਿੰਦੇ ਜੀ ਇਹ ਪੰਜਾਬ ਦੇ ਦੁੱਖਾਂ ਤੇ ਬਣਾਇਆ ਹੋਇਆ ਦੁੱਖ ਵਿਲਾਸ ਹੈ ਤੇ ਹੁਗੁੰ ਫੌਂਦੇ ਹਕਮਰਾਨਾਂ ਨੇ ਇਹ ਵੀ ਕਿਹਾ ਵੀ ਇੱਥੇ ਸਕੂਲ ਖੋਲਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਫਿਊਚਰ ਕੀ ਹੋਊਗਾ ਉਹ ਤਾਂ ਆਪਾਂ ਦੱਸ ਨਹੀਂ ਸਕਦੇ ਇਹ ਤਾਂ ਸਮੇਂ ਦੀਆਂ ਸਰਕਾਰਾਂ ਤੈਅ ਕਰਨਗੀਆਂ ਕਿ ਇਸ ਸੁਖ ਵਿਲਾਸ ਦਾ ਕੀ ਫਿਊਚਰ ਹੋਊਗਾ ਪਰ ਹਰ ਇੱਕ ਬੰਦੇ ਲਈ ਇਹ ਏਰੀਆ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਉਹਨਾਂ ਨੂੰ ਲੱਗਦਾ ਵੀ ਸੁਖਵੀਰ ਸਿੰਘ ਬਾਦਲ ਦੀ ਜੋ ਇੱਕ ਬੇਸ਼ੁਮਾਰ ਕੀਮਤੀ ਇਹ ਪ੍ਰਾਪਰਟੀ ਹੈ ਉਹਦੇ ਸੱਜੇ ਉਹਦੇ ਖੱਬੇ ਉਹਦੇ ਅੱਗੇ ਉਹਦੇ ਪਿੱਛੇ ਉਸ ਤੋਂ 2 ਕਿਲੋਮੀਟਰ ਦੂਰ ਉਸ ਤੋਂ 4 ਕਿਲੋਮੀਟਰ ਦੂਰ ਕਿਤੇ ਨਾ ਕਿਤੇ ਇੱਥੇ ਇੱਕ ਟਿਕਾਣਾ ਹੋਵੇ ਤਾਂ ਜੋ ਅਸੀਂ ਕਹਿ ਸਕੀਏ ਵੀ ਸਾਡੀ ਵੀ ਪਿੱਠ ਲੱਗਦੀ ਹੈ ਅਸੀਂ ਵੀ ਨੇੜੇ ਰਹਨੇ ਆ ਸਰਦਾਰ ਸੁਖਵੀਰ ਸਿੰਘ ਬਾਤਲ ਦਾ ਹਾਊਸ ਹੋਟਲ ਦੇ ਨੇੜੇ ਰਹਨੇ ਆ ਤਾਂ ਉਸ ਤੋਂ ਬਾਅਦ ਇੱਕ ਅਜਿਹੀ ਲਾਈਨ ਲੱਗੀ ਅਜਿਹੀ ਰੇਸ ਲੱਗੀ ਅਜਿਹੀ ਦੌੜ ਲੱਗੀ ਕਿ ਫਟਾਫਟ ਫਾਰਮ ਹਾਊਸ ਬਣਾਉਣ ਦੀ ਤਾਂਗ ਜਿਹੜੀ ਹੈ ਦਿਨੋਂ ਦਿਨ ਜਾਗਣ ਲੱਗੀ ਤਾਂ ਕਈ ਕਲੋਨੀਆਂ ਨੇ ਵੱਡੇ ਵੱਡੇ ਕੋਲੋਨਾਈਜ਼ਰਜ਼ ਨੇ ਸੈਂਕੜੇ ਏਕੜ ਜ਼ਮੀਨ ਖਰੀਦ ਕੇ ਇਥੇ ਪਹਿਲਾ 1-1 ਏਕੜ ਦੇ ਫਾਰਮ ਕੱਟੇ ਜਿਨ੍ਹਾਂ ਦਾ ਭਾਅ ਇਸ ਵੇਲੇ 10-10 20-20 ਕਰੋੜ ਦੇ ਵਿੱਚ ਵੀ ਚਲਾ ਗਿਆ ਇਹ ਮੰਨਿਆ ਜਾਂਦਾ ਉਥੇ ਇੱਕ ਨੰਬਰ ਦੇ ਵਿੱਚ ਤਾਂ ਹੋ ਸਕਦਾ ਉਹ ਸਸਤਾ ਰਜਿਸਟਰੀ ਦਾ ਭਾਅ ਵਿੱਚ ਘਟ ਹੁੰਦੀ ਹੋਵੇ ਸਰਕਾਰ ਨੂੰ ਚੂਨਾ ਲਾਉਂਦੇ ਹੋਣਗੇ ਬਾਕੀ ਦੋ ਨੰਬਰ ਚ ਆਇਆ ਜਾਂਦੀ ਹੋਊਗੀ ਪਰ ਮਾਰਕੀਟ ਪ੍ਰਾਈਸ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਥੇ ਬਹੁਤ ਮਹਿੰਗਾ ਜਿਹੜੇ ਹੁਣ ਤਾਂ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਕਿੰਨੇ ਬਿਲਡਰ ਨੇ ਕਿੰਨੀਆਂ ਕਲੋਨੀਆਂ ਨੇ ਜਿਹੜੇ 1-1 ਏਕੜ ਦੇ ਜਾਂ 2-2 ਏਕੜ ਦੇ ਫਾਰਮ ਹਾਊਸ ਕੱਟ ਕੇ ਇੱਥੇ ਦਿੱਤੇ ਜਾ ਰਹੇ ਨੇ ਈਵਨ ਕਿ ਇਹ ਵੀ ਪਤਾ ਲੱਗਿਆ ਵੀ ਬਾਲੀਵੁੱਡ ਦੇ ਹੀਰੋ ਵੀ ਹੁਣ ਇਸ ਨੂੰ ਸੁਪਨਿਆਂ ਦੀ ਭੂਮੀ ਸਮਝਣ ਲੱਗੇ ਨੇ ਵੀ ਜੇ ਕਿਤੇ ਚੰਡੀਗੜ੍ਹ ਦੇ ਆਸ-ਪਾਸ ਰਹਿਣਾ ਹੈ ਤਾਂ ਕਿਉਂ ਨਾ ਇੱਥੇ ਇੱਕ ਟਿਕਾਣਾ ਬਣਾਇਆ ਜਾਵੇ ਜਿੱਥੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਹੋਟਲ ਬਣਾਇਆ ਹੈ ਕਿਉਂਕਿ ਇੱਥੇ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਸੀਬੀਆਈ ਵਾਲਿਆਂ ਦੀ ਇੱਕ ਬਹੁਤ ਵੱਡੀ ਕਾਮਯਾਬੀ ਯਾਨੀ ਕਿ ਡੀਆਜੀ ਭੁੱਲਰ ਸਾਹਿਬ ਦਾ ਜਿਹੜਾ ਮੋਬਾਈਲ ਸੀ ਉਹ ਸੀਬੀਆਈ ਵਾਲਿਆਂ ਦੇ ਹੱਥੇ ਚੜ ਗਿਆ ਹੁਣ ਉਹਦੇ ਵਿੱਚ ਰਿਕਾਰਡ ਦੇ ਤੋਂ ਬਹੁਤ ਸਾਰੇ ਜਿਹੜੇ ਸਰਕਾਰੀ ਵੱਡੇ ਅਫਸਰ ਹੈ ਉਹ ਵੀ ਫਸਣਗੇ ਬਹੁਤ ਵੱਡੇ ਸਿਆਸਤਦਾਨ ਜਿਹੜੇ ਸਿਆਸੀ ਲੀਡਰ ਹੈ ਉਹ ਵੀ ਫਸਣਗੇ ਤੇ ਬਹੁਤ ਸਾਰੇ ਪ੍ਰਾਪਰਟੀ ਡੀਲਰ ਵੀ ਕਹਿੰਦੇ ਆ ਉਹ ਵੀ ਫਸਣਗੇ ਜਿਹੜੇ ਕਿ ਮਿਲ ਕੇ ਡੀਆਜੀ ਭੁੱਲਰ ਸਾਹਿਬ ਦੇ ਨਾਲ ਕਰਪਸ਼ਨ ਕਰਦੇ ਪਏ ਸੀ ਕਾਲਾ ਧੰਨਾ ਚਲਾਉਂਦੇ ਸੀ ਉਹਨ ਸਭ ਫਸਣਗੇ ਤੇ ਗੱਲ ਹਕੀਕਤ ਵੀ ਹੈ ਕਿ ਜਿਦੋਂ ਕੋਈ ਵੀ ਸਰਕਾਰੀ ਅਫਸਰ ਫੜਿਆ ਜਾਂਦਾ ਜਾਂ ਕੋਈ ਵੀ ਕਰਪਟ ਅਫਸਰ ਕੋਈ ਵੀ ਕਰਪਟ ਬੰਦਾ ਫੜਿਆ ਜਾਂਦਾ ਤੇ ਫਿਰ ਬਹੁਤ ਸਾਰੇ ਦੂਸਰੇ ਵੀ ਨਾਲ ਨਿਕਲ ਆਉਂਦੇ ਆ ਸਾਰਿਆਂ ਦਾ ਜਿਹੜਾ ਚਿਹਰਾ ਸਾਹਮਣੇ ਆਈ ਜਾਂਦਾ ਕਿਉਂਕਿ ਇੱਕ ਚੈਨ ਦੇ ذریعے ਕੰਮ ਕਰਦੇ ਸਾਰੇ ਮਿਲ ਜੁਲ ਕੇ ਤੇ ਜਦੋਂ ਕੋਈ ਇੱਕ ਫੜਿਆ ਜਾਂਦਾ ਫਿਰ ਬਹੁਤ ਸਾਰੇ ਚਿਹਰੇ ਬੇਨਕਾਬ ਹੁੰਦੇ ਆ ਬਹੁਤ ਸਾਰੇ ਕਰਪਟ ਲੋਕ ਸਾਹਮਣੇ ਆ ਜਾਂਦੇ ਤੇ ਜਿਹੜਾ ਡੀਆਈਜੀ ਪੁੱਲਰ ਸਾਹਿਬ ਦਾ ਮੋਬਾਈਲ ਨਿਕਲਿਆ ਨਾ ਇਸ ਤੋਂ ਹੁਣ ਬਹੁਤ ਸਾਰੇ ਕਹਿੰਦੇ ਆ ਕਿ ਸਰਕਾਰੀ ਅਫਸਰ ਸਿਆਸਤਦਾਨ ਤੇ ਪ੍ਰਾਪਰਟੀ ਡੀਲਰ ਫੜੇ ਜਾਣਗੇ ਸਾਰਿਆਂ ਦੀਆਂ ਜੜੀਆਂ ਨਾ ਆ ਕਾਲੇ ਕਰਪਸ਼ਨ ਜਿਹੜੇ ਕਰਦੇ ਸੀ ਕਾਲੇ ਧੰਦੇ ਉਹ ਸਾਹਮਣੇ ਆ ਜਾਣਗੇ ਫੜੀ ਜਾਣਗੇ ਸੀਬੀਆਈ ਦੀ ਬਹੁਤ ਵੱਡੀ ਕਾਮਯਾਬੀ ਹੈ ਬਾਕੀ ਵੀਰੋ ਇਸ ਦੇ ਵੀਡੀਓ ਅੱਜ ਦੀ ਵੀਡੀਓ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵੈਸਟ ਇਸ ਰਾਖੇ ਆਲ Редактор